ਵਾਲਿਓ, ਜਿਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਾਨੂੰ ਗਿਆਨ ਮਿਲਣਾ ਸੀ, ਜਿਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਅਸੀਂ ਗੁਰੂ ਦੀ ਮੱਤ ਲੈਣੀ ਸੀ, ਅੱਜ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਗੁਰੂ ਦਾ ਗਿਆਨ ਨਹੀਂ ਮਿਲਦਾ। ਮੈਂ ਤੇ ਹੈਰਾਨ ਹੋ ਜਾਂਦਾ, ਅਸੀਂ ਪਿੰਡਾਂ ਦੇ ਵਿੱਚ ਚਾਰ ਚਾਰ ਗੁਰਦੁਆਰੇ ਬਣਾ ਲਏ। ਮੈਨੂੰ ਲੱਗਦਾ ਸ਼ਾਇਦ ਗੁਰਦੁਆਰੇ ਨਹੀਂ ਬਣਾਏ, ਅਸੀਂ ਸੂਚਨਾ ਕੇਂਦਰ ਖੋਲ੍ਹ ਰੱਖੇ ਨੇ। ਜਦੋਂ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਸੁਣਦੇ ਆ ਨਾ, ਬੜੇ ਹੈਰਾਨ ਹੋਈ ਜਾਈਦਾ, ਉਹ ਮਨਾ, ਇਹ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਆਵਾਜ਼ ਆ ਰਹੀ ਹੈ। ਸ਼ਾਇਦ ਤੁਸੀਂ ਵੀ ਕਦੀ ਭਾਗਾਂ ਵਾਲਿਓ ਕਿਸੇ ਪਿੰਡ ਦੇ ਵਿੱਚ ਅੱਜ ਤੱਕ ਇਹ ਅਨਾਉਂਸਮੈਂਟ ਨਹੀਂ ਸੁਣੀ ਹੋਵੇਗੀ ਕਿ ਸਾਡੇ ਪਿੰਡ ਦੇ ਨੌਜਵਾਨ ਪਤਿਤ ਪੁਣੇ ਵੱਲ ਜ਼ਿਆਦਾ ਵੱਧ ਰਹੇ ਨੇ, ਆਓ ਪਿੰਡ ਵਾਲਿਓ ਇਕੱਤਰ ਹੋਈਏ, ਇਕੱਠੇ ਹੋਈਏ, ਹੰਭਲਾ ਮਾਰੀਏ, ਨੌਜਵਾਨ ਪੀੜ੍ਹੀ ਨੂੰ ਪਤਿਤ ਪੁਣੇ ਦੀ ਲਹਿਰ ਤੋਂ ਬਚਾਈਏ। ਕਦੀ ਇਹ ਅਨਾਉਂਸਮੈਂਟ ਕਿਸੇ ਗੁਰਦੁਆਰੇ ਸਾਹਿਬ ਦੇ ਵਿੱਚ ਨਹੀਂ ਕੀਤੀ ਗਈ। ਕਦੀ ਕਿਸੇ ਗੁਰਦੁਆਰੇ ਸਾਹਿਬ ਦੇ ਵਿੱਚ ਇਹ ਅਨਾਉਂਸਮੈਂਟ ਨਹੀਂ ਕੀਤੀ ਕਿ ਭਾਗਾਂ ਵਾਲਿਓ, ਅੱਜ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ, ਉਹ ਸਮੈਕ ਪੀਣ ਲੱਗ ਪਏ, ਉਹ ਨਸ਼ਾ ਕਰਨ ਲੱਗ ਪਏ। ਆਓ ਮਾਤਾ ਪਿਤਾ ਇਕੱਤਰ ਹੋਣ, ਗੁਰਦੁਆਰੇ ਦੇ ਵਿੱਚ ਪਹੁੰਚੀਏ, ਅਸੀਂ ਇੱਥੇ ਬੈਠ ਕੇ ਵਿਚਾਰ ਕਰੀਏ, ਕੋਈ ਮਤਾ ਪਾਸ ਕਰੀਏ ਕਿ ਅਸੀਂ ਆਪਣੇ ਨੌਜਵਾਨ ਬੱਚਿਆਂ ਨੂੰ, ਬੱਚੀਆਂ ਨੂੰ, ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਦੀ ਲਹਿਰ ਤੋਂ ਬਚਾ ਸਕੀਏ। ਆ ਜਿਹੜੇ ਨਸ਼ੇ ਦੇ ਦਰਿਆ ਦੇ ਵਿੱਚ ਅੱਜ ਸਾਡੀ ਨੌਜਵਾਨ ਪੀੜ੍ਹੀ ਰੁੜ੍ਹ ਰਹੀ ਹੈ, ਇਹਨੂੰ ਅਸੀਂ ਰੋਕ ਸਕੀਏ। ਕਦੀ ਪਿੰਡਾਂ ਦੇ ਵਿੱਚ ਇਹ ਅਨਾਉਂਸਮੈਂਟ ਤੁਸੀਂ ਕਦੇ ਨਹੀਂ ਸੁਣੀ। ਕਿਹੋ ਜਿਹੀਆਂ ਅਨਾਉਂਸਮੈਂਟਾਂ ਹੁੰਦੀਆਂ ਨੇ? ਕੋਈ ਜੁੱਤੀਆਂ ਵੇਚਣ ਆ ਰਿਹਾ, ਕੋਈ ਕੱਪੜਾ ਵੇਚਣ ਆ ਰਿਹਾ, ਕੋਈ ਸਬਜ਼ੀਆਂ ਵੇਚਣ ਆ ਰਿਹਾ, ਕਿਸੇ ਦੀ ਮੱਝ ਗੁੰਮ ਗਈ, ਕਿਸੇ ਦੀ ਕੱਟੀ ਗੁੰਮ ਗਈ, ਕਿਸੇ ਦੀ ਗਾਂ ਗੁੰਮ ਗਈ, ਫਲਾਣੇ ਦੀ ਲੜਾਈ ਹੋ ਗਈ, ਫਲਾਣੇ ਦੇ ਘਰ ਆਹ ਕੁਝ ਹੋ ਗਿਆ। ਇਹ ਅਨਾਉਂਸਮੈਂਟਾਂ ਅੱਜ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਹੋ ਰਹੀਆਂ ਨੇ। ਜਿੱਥੋਂ ਗੁਰੂ ਦੀ ਗੱਲ ਜਾਣੀ ਚਾਹੀਦੀ, ਗੁਰਬਾਣੀ ਦਾ ਸਿਧਾਂਤ ਅੱਜ ਗੁਰਦੁਆਰੇ ਦੇ ਵਿੱਚੋਂ, ਬਹੁਤਿਆਂ ਦੇ ਵਿੱਚੋਂ, ਸਾਰਿਆਂ ਦੇ ਨਹੀਂ, ਬਹੁਤਿਆਂ ਦੇ ਵਿੱਚੋਂ ਅਲੋਪ ਹੋ ਚੁੱਕਿਆ ਹੈ। ਗੁਰਬਾਣੀ ਦੀ ਗੱਲ ਨਹੀਂ ਕੀਤੀ ਜਾਂਦੀ। ਸਵੇਰੇ ਨਿਤਨੇਮ ਹੋਇਆ, ਸ਼ਾਮ ਨੂੰ ਰਹਿਰਾਸ ਹੁੰਦੀ, ਚਾਰ ਪੰਜ ਜਣੇ ਮੱਥਾ ਟੇਕਣ ਆਉਂਦੇ ਨੇ। ਪਿੰਡ ਦੇ ਵਿੱਚ ਚਾਰ ਗੁਰਦੁਆਰੇ ਬਣਾਏ ਨੇ, ਪ੍ਰਚਾਰ ਇੱਕ ਗੁਰਦੁਆਰੇ ਸਾਹਿਬ ਦੇ ਵਿੱਚ ਵੀ ਨਹੀਂ ਹੋ ਰਿਹਾ। ਤੇ ਅਨਾਉਂਸਮੈਂਟਾਂ ਦੇਖੋ ਕਿਹੋ ਜਿਹੀਆਂ ਹੁੰਦੀਆਂ ਨੇ, ਕਿਉਂਕਿ ਜੇ ਚਾਰ ਗੁਰਦੁਆਰੇ, ਚਾਰ ਹਿੱਸਿਆਂ ਦੇ ਵਿੱਚ ਉਹ ਪਿੰਡ ਵੰਡਿਆ ਗਿਆ, ਮੰਨ ਲਵੋ 100 ਘਰ ਨੇ, 25 ਘਰਾਂ ਦਾ ਇੱਕ ਗੁਰਦੁਆਰਾ ਆ ਗਿਆ। ਤੇ ਹੁਣ ਜਿਹੜਾ ਭਾਈ ਜੀ ਰੱਖਣਾ ਹੈ, ਗ੍ਰੰਥੀ ਰੱਖਣਾ ਹੈ, ਤੇ ਤਨਖਾਹ ਵੀ ਉਹਦੀ ਓਨੀ ਕੁ ਹੋਏਗੀ, ਉਹਨੂੰ ਤਨਖਾਹ ਵੀ ਓਨੀ ਕੁ ਦੇਣਗੇ। ਤੇ ਭਾਗਾਂ ਵਾਲਿਓ ਕਰਦੇ ਕੀ ਨੇ ਫਿਰ? ਕਹਿੰਦੇ, ਬਾਬਾ, ਕੋਈ 500-700 ਰੁਪਈਆ ਤੈਨੂੰ ਤਨਖਾਹ ਦੇ ਦਿਆਂਗੇ, ਕਮਾਣ ਦਾ ਤੈਨੂੰ ਸਾਧਨ ਦੱਸ ਦਿੰਦੇ ਆਂ। ਆ 25-30 ਘਰ ਹੈਗੇ ਨੇ, ਤੂੰ ਡਾਲੀ ਕਰਿਆ ਕਰੀਂ, ਜਿੰਨੀਆਂ ਕੁ ਰੋਟੀਆਂ ਤੂੰ ਖਾ ਸਕਦਾ ਖਾ ਲਈਂ, ਬਾਕੀ ਜਿਹੜੀ ਰੋਟੀਆਂ ਬਚੀਆਂ ਨੇ ਉਹਨਾਂ ਨੂੰ ਸੁਕਾ ਕੇ ਤੂੰ ਬਾਜ਼ਾਰ ਦੇ ਵਿੱਚ 10 ਰੁਪਏ ਕਿਲੋ ਵਿਕਦੀਆਂ ਨੇ, ਵੇਚ ਦਿਆ ਕਰੀਂ।
25-30 ਘਰਾਂ ਦੇ ਵਿੱਚ ਦੁੱਧ ਇਕੱਠਾ ਕਰੀਂ, ਜਿੰਨਾ ਕੁ ਤੂੰ ਪੀ ਸਕਦਾ ਪੀ ਲਈਂ, ਜਿਹੜਾ ਬਚਿਆ ਦੁੱਧ ਉਹਨੂੰ ਤੂੰ ਜਾ ਕੇ ਡੇਅਰੀ ਦੇ ਵਿੱਚ ਵੇਚ ਦੀਂ, ਤੇਰਾ ਗੁਜ਼ਾਰਾ ਬਾਬਾ ਪੂਰਾ ਵਧੀਆ ਚੱਲੇਗਾ। ਉਹ ਗ੍ਰੰਥੀ ਵੀ ਅੱਗੇ ਪੰਜ ਗ੍ਰੰਥੀ ਪੜ੍ਹਿਆ ਹੁੰਦਾ ਹੈ, ਪੰਜ ਗ੍ਰੰਥੀ, ਪੰਜ ਗ੍ਰੰਥੀ, ਗ੍ਰੰਥੀ ਉਹਨੂੰ ਕਹਿੰਦੇ ਨੇ ਜਿਹਨੂੰ ਗ੍ਰੰਥ ਦਾ ਗਿਆਨ ਹੋਵੇ। ਪਤਾ ਨਹੀਂ ਕਿਹੜੇ ਪੰਜ ਗ੍ਰੰਥਾਂ ਦਾ ਗਿਆਨ ਲੈ ਕੇ ਆਇਆ, ਆਪਣੇ ਆਪ ਨੂੰ ਪੰਜ ਗ੍ਰੰਥੀ ਤੋਂ ਪਾਠੀ ਬਣ ਕੇ ਬਹਿ ਗਿਆ ਗੁਰਦੁਆਰੇ ਦੇ ਵਿੱਚ। ਤੇ ਭਾਗਾਂ ਵਾਲਿਓ, ਇੱਕ ਪਿੰਡ ਦੀ ਅਨਾਉਂਸਮੈਂਟ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਲੱਗਾ, ਧਿਆਨ ਦੇ ਨਾਲ ਸੁਣਿਓ। ਉਸ ਪਿੰਡ ਦੇ ਵਿੱਚ ਨਾ ਇੱਕ ਨਵੀਂ ਨੂੰਹ ਆਈ ਕਿਸੇ ਦੇ ਘਰ ਦੇ ਵਿੱਚ, ਤੇ ਆ ਕੇ ਉਹ ਨੂੰਹ ਆਪਣੇ ਸੱਸ ਸਹੁਰੇ ਨੂੰ ਕਹਿੰਦੀ, ਮਾਤਾ ਜੀ, ਪਿਤਾ ਜੀ, ਮੈਂ ਕੋਰਸ ਕੀਤਾ ਹੋਇਆ ਹੈ। ਸੱਸ ਸਹੁਰੇ ਬੜੇ ਖੁਸ਼ ਹੋਏ ਵੀ ਧੀਏ, ਕਿਹੜਾ ਕੋਰਸ ਕੀਤਾ ਹੈ? ਨੂੰਹ ਨੇ ਜਵਾਬ ਦਿੱਤਾ, ਕਹਿੰਦੀ, ਮਾਤਾ ਜੀ, ਮੈਂ ਕੋਰਸ ਕੀਤਾ ਹੈ ਧੀਆਂ ਭੈਣਾਂ ਨੂੰ ਸੋਹਣਾ ਬਣਾਉਣ ਦਾ, ਮੈਂ ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ ਹੈ। ਸੱਸ ਬੜੀ ਖੁਸ਼ ਹੋਈ, ਚੱਲ ਧੀਏ ਚੰਗਾ ਹੈ, ਤੂੰ ਵਧੀਆ ਕੋਰਸ ਕੀਤਾ ਹੋਇਆ ਹੈ, ਜਿਨ੍ਹਾਂ ਦੀ ਧੀਆਂ ਦੇ ਰੰਗ ਕਾਲੇ ਨੇ ਜਾਂ ਸੋਹਣੀਆਂ ਨਹੀਂ ਲੱਗਦੀਆਂ, ਤੂੰ ਉਹਨਾਂ ਨੂੰ ਸੋਹਣਾ ਬਣਾ ਦੀਂ, ਉਹਨਾਂ ਨੂੰ ਕੱਲ੍ਹ ਨੂੰ ਚੰਗੇ ਰਿਸ਼ਤੇ ਮਿਲ ਜਾਣ। ਮਾਤਾ ਜੀ, ਮੈਂ ਦੁਕਾਨ ਖੋਲ੍ਹਣੀ ਚਾਹੁੰਦੀ ਹਾਂ। ਕੋਈ ਨਹੀਂ ਧੀਏ, ਤੈਨੂੰ ਦੁਕਾਨ ਖੋਲ੍ਹ ਕੇ ਦੇ ਦਿੰਦੇ ਹਾਂ ਬਿਊਟੀ ਪਾਰਲਰ ਦੀ। ਧੀ ਨੇ ਕੀ ਕੀਤਾ, ਇੱਕ ਪਰਚੀ ਦੇ ਉੱਪਰ ਲਿਖਿਆ ਤੇ ਕਹਿੰਦੀ, ਬਾਪੂ ਜੀ, ਆਹ ਮੈਂ ਪਰਚੀ ਤੇ ਲਿਖ ਦਿੱਤਾ, ਤੁਸੀਂ ਗੁਰਦੁਆਰੇ ਜਾਓ, ਜਾ ਕੇ ਭਾਈ ਜੀ ਨੂੰ ਪਰਚੀ ਦੇ ਕੇ ਅਨਾਉਂਸਮੈਂਟ ਕਰਵਾ ਦਿਓ। ਉਹ ਨੂੰਹ ਦਾ ਸਹੁਰਾ ਸੀ ਜਿਹੜਾ, ਲੜਕੀ ਦਾ ਸਹੁਰਾ, ਉਹ ਗੁਰਦੁਆਰੇ ਦੇ ਗ੍ਰੰਥੀ ਦੇ ਕੋਲ ਜਾਂਦਾ, ਜਾ ਕੇ ਪਰਚੀ ਫੜਾ ਦਿੰਦਾ ਤੇ ਜਾ ਕੇ ਕਹਿੰਦਾ, ਬਾਬਾ, ਆਹ ਚੱਕ 50 ਰੁਪਈਏ, ਚੱਕਵੀਂ ਜਿਹੀ ਆਵਾਜ਼ ਦੇ ਦੀਂ, ਚੱਕਵੀਂ ਜਿਹੀ, ਪੂਰੇ ਪਿੰਡ ਦੇ ਵਿੱਚ ਸੁਣ ਜੇ। ਅੱਗੇ ਗ੍ਰੰਥੀ ਵੀ ਪੰਜ ਗ੍ਰੰਥੀ ਪੜ੍ਹਿਆ। ਪਹਿਲੀ ਗੱਲ ਤੇ ਸਾਨੂੰ ਅੱਜ ਕੱਲ੍ਹ ਗ੍ਰੰਥੀ ਰੱਖਣੇ ਨਹੀਂ ਆਏ ਵੀ ਗ੍ਰੰਥੀ ਕਿਹੋ ਜਿਹੇ ਰੱਖਣੇ ਨੇ। ਬਾਬਾ ਬੁੱਢਾ ਜੀ ਦਾ ਦਰਜਾ ਕਿੱਥੇ ਹੈ ਜੀ? ਕਿੰਨਾ ਗਿਆਨ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਕਿੰਨੀ ਸਿੱਖਿਆ ਦਿੱਤੀ। ਅੱਜ ਕੱਲ੍ਹ ਦੇ ਗੁਰਦੁਆਰੇ ਦੇ ਵਿੱਚ ਗ੍ਰੰਥੀ ਗੁਰਮਤਿ ਦੀ ਕਲਾਸ ਲਾਉਣ ਤੋਂ ਡਰਦੇ ਨੇ, ਇੰਨਾ ਟਾਈਮ ਸਾਡੇ ਕੋਲ ਕਿੱਥੇ? ਭਾਗਾਂ ਵਾਲਿਓ, ਪਹਿਲੀ ਗੱਲ ਅਸੀਂ ਗ੍ਰੰਥੀ ਜਿਹੜੇ ਨੇ ਉਹ ਪੜ੍ਹੇ ਲਿਖੇ, ਵੈਲ ਐਜੂਕੇਟ ਰੱਖੀਏ, ਉਹਨੂੰ ਚੰਗੀਆਂ ਤਨਖਾਹਾਂ ਦਈਏ। ਹੁਣ ਉਹ ਜਿਹੜਾ ਸੀ ਗ੍ਰੰਥੀ ਆਵਾਜ਼ ਦੇਣ ਲੱਗ ਪਿਆ। ਹੁਣ ਉਹਨੇ ਪਰਚੀ ਦੇ ਉੱਪਰ ਲਿਖਿਆ ਪੜ੍ਹਨਾ ਸੀ, ਆਵਾਜ਼ ਦਿੱਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪਿੰਡ ਵਾਸੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਪਿੰਡ ਦੇ ਵਿੱਚ ਨਵੀਂ ਬਿਊਟੀ ਪਾਰਲਰ ਦੀ ਦੁਕਾਨ ਖੁੱਲ੍ਹ ਗਈ ਹੈ, ਉੱਥੇ ਤੁਸੀਂ ਆਪਣੀ ਧੀਆਂ ਭੈਣਾਂ ਨੂੰ ਭੇਜ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਅਨਾਉਂਸਮੈਂਟ ਉਸ ਗੁਰਦੁਆਰੇ ਦੇ ਵਿੱਚ ਗੁਰੂ ਘਰ ਦਾ ਵਜ਼ੀਰ ਗ੍ਰੰਥੀ ਸਿੰਘ ਦੇ ਰਿਹਾ ਹੈ। ਕੋਈ ਸਿਆਣਾ ਸੱਜਣ ਪਿੰਡ ਦੇ ਵਿੱਚ ਰਹਿੰਦਾ ਸੀ, ਸੂਝਵਾਨ, ਉਹ ਗ੍ਰੰਥੀ ਸਿੰਘ ਦੇ ਕੋਲ ਗਿਆ, ਜਾ ਕੇ ਕਹਿਣ ਲੱਗਾ, ਭਾਈ, ਆਹ ਕੀ ਅਨਾਉਂਸਮੈਂਟ ਕੀਤੀ ਤੂੰ? ਕਹਿੰਦਾ, ਕਿਉਂ, ਕੀ ਹੋਇਆ? ਤੈਨੂੰ ਪਤਾ ਬਿਊਟੀ ਪਾਰਲਰ ਕਿਹਨੂੰ ਕਹਿੰਦੇ ਨੇ? ਗ੍ਰੰਥੀ ਸਿੰਘ ਕਹਿੰਦਾ, ਨਾ, ਮੈਨੂੰ ਨਹੀਂ ਪਤਾ ਵੀ ਬਿਊਟੀ ਪਾਰਲਰ ਕਿਹਨੂੰ ਕਹਿੰਦੇ ਨੇ। ਕਹਿੰਦਾ, ਓ ਭਲਿਆ, ਬਿਊਟੀ ਪਾਰਲਰ ਤੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਦੀਆਂ ਗੁੱਤਾਂ ਮੁੰਨੀਆਂ ਜਾਣਗੀਆਂ, ਇਹਨਾਂ ਦੇ ਵਾਲ ਕੱਟੇ ਜਾਣਗੇ। ਅੰਦਰ ਭੱਜਾ ਗਿਆ, ਜਾ ਕੇ ਸਪੀਕਰ ਚੱਕ ਕੇ ਫਿਰ ਦੁਬਾਰਾ ਅਨਾਉਂਸਮੈਂਟ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪਿੰਡ ਵਾਲਿਆਂ ਨੂੰ ਬੇਨਤੀ ਹੈ ਕਿ ਭਾਈ ਬਿਊਟੀ ਪਾਰਲਰ ਤੇ ਕੋਈ ਆਪਣੀ ਧੀ ਭੈਣ ਨੂੰ ਨਾ ਭੇਜਿਓ, ਉੱਥੇ ਸਾਡੀ ਧੀਆਂ ਭੈਣਾਂ ਦੇ ਵਾਲ ਕੱਟੇ ਜਾਣਗੇ। ਤੇ ਭਾਗਾਂ ਵਾਲੇ, ਆਹ ਅਨਾਉਂਸਮੈਂਟਾਂ, ਅਜਿਹੀਆਂ ਅਨਾਉਂਸਮੈਂਟਾਂ ਅੱਜ ਸਾਡੇ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਸੁਣਨ ਨੂੰ ਮਿਲਦੀਆਂ ਨੇ। ਕਿ ਗੁਰਦੁਆਰੇ ਇਸੇ ਕਰਕੇ ਬਣੇ ਸੀ। ਗੁਰੂ ਪਾਤਸ਼ਾਹ ਕਹਿੰਦੇ, ਗੁਰਦੁਆਰੇ ਹੋਏ ਸੋਝੀ ਪਾਇਸੀ। ਭਲਿਆ, ਗੁਰਦੁਆਰੇ ਤੇ ਤੈਨੂੰ ਸਮਝ ਮਿਲਣੀ ਸੀ, ਗੁਰਦੁਆਰੇ ਤੈਨੂੰ ਗਿਆਨ ਮਿਲਣਾ ਸੀ, ਗੁਰਦੁਆਰੇ ਆ ਕੇ ਤੂੰ ਗੁਰੂ ਦੀ ਮੱਤ ਲੈਣੀ ਸੀ। ਪਰ ਅਸੀਂ ਗੁਰਦੁਆਰੇ ਆ ਕੇ ਕੀ ਲੈਂਦੇ ਹਾਂ ਜੀ? ਦੱਸੋ ਭਾਗਾਂ ਵਾਲਿਓ, ਕੀ ਲੈਂਦੇ ਹਾਂ ਅਸੀਂ? ਕੜਾਹ ਪ੍ਰਸ਼ਾਦ ਦੀ ਦੇਗ ਜਾਂ ਫੁੱਲੀਆਂ। ਇਸ ਤੋਂ ਇਲਾਵਾ ਗੁਰਦੁਆਰੇ ਦੇ ਵਿੱਚ ਮਿਲਦਾ ਵੀ ਕੀ ਹੈ ਜੀ? ਆਹੀ ਕੁਝ ਸਾਨੂੰ ਮਿਲਦਾ ਤੇ ਆਹੀ ਕੁਝ ਲੈ ਕੇ ਅਸੀਂ ਵਾਪਸ ਚਲੇ ਜਾਂਦੇ ਹਾਂ। ਕਦੀ ਗੁਰਦੁਆਰੇ ਸਾਨੂੰ ਗਿਆਨ ਮਿਲਿਆ ਜੀ? ਕਦੀ ਗੁਰਦੁਆਰੇ ਦੇ ਵਿੱਚੋਂ ਸਾਨੂੰ ਗੁਰਮਤਿ ਦੀ ਸੋਝੀ ਮਿਲੀ ਹੈ? ਕਿਉਂਕਿ ਮਿਲਦੀ ਨਹੀਂ। ਗੁਰਦੁਆਰੇ ਦੇ ਵਿੱਚ ਕਦੀ ਕਥਾ ਨਹੀਂ ਹੋਣ ਦਿੰਦੇ, ਕੋਈ ਗੁਰਮਤਿ ਸਮਾਗਮ ਨਹੀਂ ਹੋਣ ਦਿੰਦੇ। ਨਾ ਭਾਈ ਗੁਰਮਤਿ ਸਮਾਗਮ ਨਹੀਂ ਕਰਾਉਣਾ, ਨਾ ਭਾਈ ਕਲਾਸਾਂ ਨਹੀਂ ਲਾਉਣੀਆਂ। ਆ ਪਿੰਡਾਂ ਦੇ ਵਿੱਚ ਜਾਈਦਾ ਨਾ, ਜਾ ਕੇ ਕਹਿ ਦਈਏ, ਭਾਈ ਗੁਰਮਤਿ ਦੀਆਂ ਕਲਾਸਾਂ ਲਗਵਾ ਲਓ, ਕਹਿੰਦੇ, ਨਾ ਨਾ ਬਾਬਾ ਜੀ, ਆਹ ਕੀ ਕਰਨ ਲੱਗੇ ਤੁਸੀਂ? ਗੁਰਮਤਿ ਦੀਆਂ ਕਲਾਸਾਂ ਸਾਡੇ ਪਿੰਡ ਦੇ ਵਿੱਚ? ਤੁਸੀਂ ਸਾਡੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ ਚਾਹੁੰਦੇ ਹੋ? ਤੁਸੀਂ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਹੋ? ਅਸੀਂ ਤੇ ਆਪਣੇ ਬੱਚਿਆਂ ਨੂੰ ਨਸ਼ਿਆਂ ਦੇ ਨਾਲ ਜੋੜਨਾ। ਸਾਡੇ ਬੱਚੇ ਵਾਲ ਕਟਾਉਣਗੇ, ਸਾਡੇ ਬੱਚੇ ਅੱਜ ਪਤਿਤ ਪੁਣੇ ਦੀ ਲਹਿਰ ਵਿੱਚ ਫਸਣਗੇ, ਮਾਡਰਨ ਬਣਨਗੇ, ਤੁਸੀਂ ਉਹਨਾਂ ਨੂੰ ਸਿੱਖੀ ਸਰੂਪ ਨਾਲ ਜੋੜੋਗੇ? ਉਹਨਾਂ ਨੇ ਤਾਂ ਲੱਚਰ ਗਾਣੇ ਗਾਣੇ ਨੇ, ਤੁਸੀਂ ਗੁਰਬਾਣੀ ਸ਼ਬਦ ਗਾਉਣ ਤੇ ਲਾਓਗੇ? ਨਾ ਭਾਈ ਨਾ, ਸਾਡੇ ਬੱਚੇ ਸੁਧਰ ਜਾਣਗੇ। ਜੇ ਸਾਡੇ ਬੱਚੇ ਸੁਧਰ ਗਏ, ਸਿੱਖੀ ਦੀ ਚੜ੍ਹਦੀ ਕਲਾ ਹੋ ਜਾਏਗੀ। ਸਿੱਖੀ ਦੀ ਚੜ੍ਹਦੀ ਕਲਾ ਅਸੀਂ ਹੋਣ ਨਹੀਂ ਦੇਣੀ ਕਦੀ। ਨਾ ਭਾਈ ਨਾ, ਗੁਰਮਤਿ ਦੀ ਕਲਾਸ ਨਹੀਂ ਲਾਉਣ ਦੇਣੀ ਪਿੰਡ ਦੇ ਵਿੱਚ। ਆਹ ਅੱਜ ਹਾਲਾਤ ਬਣ ਗਏ ਗੁਰਦੁਆਰੇ ਦੇ ਪ੍ਰਬੰਧਕ ਕਮੇਟੀਆਂ ਦੇ ਬਹੁਤਿਆਂ ਦੇ। ਗੁਰਮਤਿ ਦੀ ਕਲਾਸਾਂ ਨਹੀਂ ਲਾਉਣ ਦਿੰਦੇ, ਗੁਰਮਤਿ ਸਮਾਗਮ ਨਹੀਂ ਹੋਣ ਦਿੰਦੇ। ਕਿਹੜੇ ਪਾਸੇ ਭਾਗਾਂ ਵਾਲਿਓ ਅੱਜ ਤੁਰ ਪਏ ਅਸੀਂ?